ਨਹੀਂ ਯਾਰ ਬੰਦੇ ਆਉਂਦੇ ਰੋਕ ਹੌਲੀ ਰੱਖ ਮਾੜਾ ਯਾਰ, ਤੂੰ ਪਾਗਲਪਨ ਕਰਦਾ ਹੁੰਦਾ ਯਾਰ। ਬਹੁਤ ਵਧੀਆ, ਬਹੁਤ ਵਧੀਆ। ਬੱਲੇ ਓ ਬਾਈ, ਬੱਲੇ ਓ, ਪਹਿਲੇ ਨੰਬਰ ਵਾਲਾ ਬਾਈ, ਪਹਿਲੇ ਨੰਬਰ ਵਾਲਾ ਬਾਈ, ਬਾਈ ਵਾਹ ਬਾਈ। ਦੂਜੇ ਨੰਬਰ ਵਾਲਾ ਬਾਈ ਆ ਗਿਆ। ਵਾਹ ਬਾਈ, ਦੂਜੇ ਨੰਬਰ ਵਾਲਾ, ਵਾਹ, ਬਹੁਤ ਵਧੀਆ ਬਾਈ, ਬਹੁਤ ਵਧੀਆ ਕੀਤਾ ਬਾਈ। ਆ ਤੀਜੇ ਨੰਬਰ ਵਾਲਾ ਭਰਾ, ਤੀਜੇ ਨੰਬਰ ਵਾਲਾ ਆ ਗਿਆ। ਬਾਰਾਂ ਕਿਲੋਮੀਟਰ ਦੀ ਦੌੜ ਵਿੱਚ ਤੀਜੇ ਨੰਬਰ ਵਾਲਾ, ਪਹਿਲੇ ਨੰਬਰ ਵਾਲਾ, ਦੂਜੇ ਨੰਬਰ ਵਾਲਾ, ਦੇਖੋ ਵੀਰੇ।
ਤਿੰਨ ਚੋਬਰ ਦੇਖੋ।
ਬਹੁਤ ਵਧੀਆ ਬਾਈ, ਬਾਈ ਲੈ ਗਿਆ, ਲੈ ਗਿਆ ਉੱਪਰ ਨੇ ਹੋ ਗਿਆ।
ਕਿਲੋਮੀਟਰ ਵਾੜੀ ਆ ਬਾਈ ਬਸ।
ਇੱਕ ਕਿਲੋਮੀਟਰ। ਮੂੰਹ ਤਾਂ ਲਿਆਉਣ ਨਹੀਂ ਦਿੰਦਾ ਉਹਨਾਂ ਦੇ ਵਿੱਚ, ਮੂੰਹ ਤਾਂ ਲਿਆ ਵੇਖੀ ਕਿਹੜੇ ਕਿਹੜੀਆਂ ਵੈਰਾਈਟੀਆਂ ਪਾਈਆਂ ਭੈਣ ਚੋਦ। ਉਹ ਲਈ ਜਾ, ਹੌਲੀ ਲੈ, ਹੌਲੀ ਲੈ।
अच्छा, आर्मी में हो? Height okay. ਪਰ ਦੇਖੋ ਬਾਈ ਜੀ, ਮੈਂ ਕਹਿੰਦਾ ਕੋਈ ਗਵਰਨਮੈਂਟ ਇਹਨੂੰ ਦੇਖਦੀ ਪਈ ਆ। ਭਰਾ ਨੇ ਤਕਰੀਬਨ ਅੱਧੇ ਘੰਟੇ ਦੇ ਵਿੱਚ ਕਲੀਅਰ ਕੀਤਾ ਬਾਈ। ਬਾਰਾਂ ਕਿਲੋਮੀਟਰ ਅੱਧੇ ਘੰਟੇ 'ਚ ਕੱਢਣਾ ਬਹੁਤ ਬਹੁਤ ਵਧੀਆ ਬੰਦਾ। ਕਿੰਨਵੇਂ ਨੰਬਰ ਤੇ ਆਇਆ? ਦੂਜੇ ਤੇ ਤੀਜੇ ਤੇ? ਦੂਜੇ ਨੰਬਰ ਤੇ ਆਇਆ ਬਾਈ ਜੀ। ਇਕਹੱਤਰ ਸੌ ਦਾ ਵਿਨਰ ਹੋ ਗਿਆ। ਤੇ ਪਹਿਲੇ ਨੰਬਰ ਵਾਲਾ ਵੀ ਤੁਹਾਨੂੰ ਆਹੋ ਤਾਂ ਹੀ ਕਿਹਾ ਆ, ਤਿੰਨ ਆ ਗਏ, ਪਹਿਲੇ ਨਾਮ ਆ ਗਏ, ਬਾਕੀ ਰਹਿ ਗਏ। ਆਸ਼ੂ ਭਾਜੀ ਉਹਦੇ ਭੇਜਤੇ ਆ।
ਮੇਰੀ ਸੁਣ ਲਾ ਨਾ।
ਹਾਂਜੀ।
ਫਸਟ ਵਾਲੇ ਆ ਗਏ ਤਿੰਨੇ।
ਆ ਤਿੰਨੇ ਆ ਗਏ।
ਹੁਣ ਅਗਲੇ ਅੱਠ ਫੜਨੇ ਆ।
ਹਾਂ, ਅੱਠ ਫੜਨੇ ਆ।
ਆ ਮੁੰਡਾ ਭਾਜੀ ਆਇਆ ਸਾਈਕਲ, ਆ ਸਾਈਕਲ ਆ ਮੁੰਡਾ ਸਾਈਕਲ ਆਇਆ।
ਉਹ ਬੰਦਾ
ਇਨਾਮ ਇਹ ਤਿੰਨੇ ਮੁੰਡੇ ਉਧਰ ਇੱਕੋ ਇੱਕੋ ਸਾਈਡ ਦੇ ਹੀ ਆ।
ਤਿੰਨੇ ਇੱਕੋ ਇਕੱਠੇ ਆਏ ਜੀ ਭਾਜੀ, ਇਕੱਠੇ ਪੈਰਾਂ ਤੇ ਭੱਜੇ ਆਏ।
ਬਾਈ ਨਿਕਲੇ ਇਹਨਾਂ ਨੇ ਇਹ।
ਹਾਂ, ਕਿਉਂਕਿ ਤਿੰਨੇ ਇੱਕੋ ਪੈਰ ਚ ਆਏ ਤੇ ਕੋਈ ਸਪੀਡ ਨਹੀਂ ਸਲੋ ਹੋਈ। ਪਾਣੀ ਵੀ ਇਹਨਾਂ ਨੇ ਮੰਗਦੇ ਰਹੇ, ਪਾਣੀ ਆਪਣਾ ਜਿਵੇਂ ਆਪਾਂ ਪਿੱਛੇ ਹੋ ਗਏ, ਪਾਣੀ ਵੀ ਤੁਸੀਂ ਮੰਗਿਆ ਸੀ ਸ਼ਾਇਦ। ਦੇਖ ਲਓ, ਫੇਰ ਵੀ ਬੰਦਿਆਂ ਨੇ ਹੌਸਲਾ ਨਹੀਂ ਹਾਰਿਆ। ਆਹ ਵਾਲਾ ਆਹ ਮਿਹਨਤ ਹੈ। ਉਹ ਜਿਵੇਂ ਆਪਾਂ ਪਿੱਛੇ ਰਹਿ ਗਏ, ਇਹ ਬੰਦੇ ਬੜੀ ਗੋਲੀ ਵਰਗੋਂ ਨਿਕਲੇ।
ਪਾਣੀ ਕਿੰਨਾ ਕੱਢਿਆ ਸੀਗਾ?
ਉਹ ਆਪਾਂ ਗੱਡੀਆਂ ਪਾਸੇ ਲਾ ਸੁਣ। ਚੌਥੇ ਨੰਬਰ ਵਾਲਾ ਆ ਗਿਆ ਬਾਈ ਜੀ, ਚੌਥੇ ਨੰਬਰ ਉਹ ਵੀ ਆ ਗਏ ਬਾਈ। ਲਓ ਜੀ, ਚੌਥੇ ਨੰਬਰ ਵਾਲਾ ਬਾਈ ਜੀ। ਆਹ ਲਿਖਦੇ ਵੀਡੀਓ 'ਚ ਹੋਈ ਜਾਂਦਾ ਭਾਈ। ਚੌਥਾ ਨੰਬਰ ਆਸ਼ੂ ਭਾਜੀ, ਨਾਮ ਤਾਂ ਲਿਖੋ ਬੰਦਿਆਂ ਦਾ। ਚੌਥੇ ਨੰਬਰ ਵਾਲਾ ਬੰਦਾ। ਲਓ ਜੀ, ਪੰਜਵੇਂ ਨੰਬਰ ਵਾਲਾ ਬਾਈ ਜੀ, ਪੰਜਵੇਂ ਬੰਦੇ ਵਾਲਾ ਬੰਦਾ ਜੀ। ਵੈਰੀ ਗੁੱਡ ਵੀਰੇ, ਵੈਰੀ ਗੁੱਡ, ਸ਼ਾਬਾਸ਼ ਵੀਰੇ, ਸ਼ਾਬਾਸ਼। ਲਓ ਜੀ, ਛੇਵਾਂ ਨੰਬਰ ਉਹ ਆ ਗਿਆ ਜੀ।
ਖਿੱਚ ਕੇ, ਖਿੱਚ ਕੇ, ਬਸ ਆ ਗਿਆ ਹੋਵੇ। Very good, Singh is king. ਇਹ ਪੰਜਵਾਂ ਨੰਬਰ ਜੀ, ਪੰਜਵਾਂ ਨੰਬਰ। ਕਿੰਨਵਾਂ ਨੰਬਰ ਹੋ ਗਿਆ? ਛੇਵਾਂ। ਛੇ ਬੰਦੇ ਹੋ ਗਏ, ਸੱਤਵਾਂ ਆ ਗਿਆ ਜੀ। ਲਓ ਜੀ।
ਗਿਆਰਾਂ ਗਿਆਰਾਂ ਸੌ ਵਾਲੇ ਕਿੰਨੇ ਆ ਗਏ ਆ?
ਹਾਂ, ਉਹੀ ਕੱਢ ਦੇ।
ਚਾਰ ਹੋ ਗਏ।
ਹਾਂਜੀ ਭਾਜੀ।
ਪਾਣੀ ਕਿਹੜੀ ਗੱਡੀ ਚ? ਪਾਣੀ
ਆ- ਆ ਵੀ ਇੱਕ ਬੋਤਲ ਹੱਥ ਜਾ ਮੇਰੇ ਬਈ। ਨਾਮ ਤਾਂ ਲਿਖ ਲਓ ਯਾਰ, ਇੱਕ ਬੰਦਾ ਡਾਕਟਰ ਤੁਸੀਂ।
ਆਪਾਂ ਮੋਬਾਈਲ ਦੇ ਵਿੱਚ ਰਿਕਾਰਡਿੰਗ ਕਰ ਲਈ ਆ, ਆਪਣੇ ਕੋਲ ਪੈਨ ਆਪਾਂ ਨਾਮ ਵਿੱਚ ਰਿਕਾਰਡ ਕਰ, ਪਤਾ ਲੱਗ ਗਿਆ ਆਪਾਂ ਨੂੰ ਕਿਹੜੇ ਫਸੇ।
ਹਾਂ ਹਾਂ ਹਾਂ।
ਮੇਰੀ ਕਾਰ 'ਚ ਪਈ ਆ ਕਾਪੀ ਪੈਨ ਤਾਂ ਉਹ ਮੈਂ ਵੀਡੀਓ ਚ ਆ ਗਿਆ ਰਿਕਾਰਡ। ਨਹੀਂ ਆਪਾਂ।
ਪਾਸੇ ਪਾਸੇ ਬਾਈ ਜੀ, ਪਾਸੇ। ਆ ਗਿਆ ਬੰਦਾ ਇੱਕ ਹੋਰ ਆ। ਕਿੰਨਵਾਂ ਨੰਬਰ ਆ ਗਿਆ ਜੀ? ਹੈ ਪੰਜਵਾਂ। ਪਾਸੇ, ਉਹ ਪਾਸੇ ਯਾਰ, ਇੱਧਰ ਆਵੋ। ਲਓ ਜੀ, ਵੈਰੀ ਗੁੱਡ ਵੀਰੇ। ਲਓ ਜੀ, ਕਿੰਨਵਾਂ ਹੋ ਗਿਆ ਇਹ? ਪੰਜ ਹੋ ਗਏ। ਜਿਹੜੇ ਗਿਆਰਾਂ ਗਿਆਰਾਂ ਸੌ ਵਾਲੇ ਪੰਜ ਹੋ ਗਏ। ਹਾਂ, ਆ ਜਾ, ਆ ਜਾ, ਇੱਥੇ ਆ, ਇੱਥੇ। ਛੇ, ਓਕੇ ਵੀਰੇ।